ਆਪਾਂ ਨੂੰ ਬੜੇ ਜ਼ਿਆਦਾ ਕਮੈਂਟ ਆਉਂਦੇ ਤੇ ਕਈ ਭਰਾ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਪੁੱਛਦੇ ਕਿ ਵੀਰੇ, ਜਿਹੜੇ ਏਜੰਟ ਰਾਹੀਂ ਮੈਂ ਆਇਆ, ਉਹਦਾ ਨੰਬਰ ਦੇ ਦਈਏ ਜਾਂ ਨਹੀਂ ਤੇ ਐਡਰੈਸ ਦੇ ਦਈਏ। ਵੀਰੇ, ਆਪਾਂ ਆਏ ਹਾਂ 2018 ਦੇ ਵਿੱਚ। ਹੁਣ ਮੈਨੂੰ ਲੱਗਦਾ ਉਹਨਾਂ ਦੀ ਜਿਹੜੀ ਏਜੰਸੀ ਆ, ਟਰੈਵਲ ਏਜੰਸੀ, ਪਤਾ ਨਹੀਂ ਬੰਦ ਹੋ ਗਈ, ਉਹ ਵੀ ਸ਼ਾਇਦ ਬਾਹਰ ਸ਼ਿਫਟ ਹੋ ਗਏ, ਠੀਕ ਹੈ, ਉਹ ਏਜੰਟ ਨਹੀਂ ਹੁਣ ਤੱਕ। ਤੇ ਉਦੋਂ ਭਰਾ ਉਹਨਾਂ ਕੋਲ ਨਾ ਯਾਨੀ ਕਿ ਵਰਕ ਪਰਮਿਟ ਵੀ ਨਹੀਂ ਹੈਗਾ, ਟੂਰਿਸਟ ਵੀਜ਼ਾ ਚਲੋ ਭੇਜ ਭੂਜ ਦਿੰਦੇ ਹੁੰਦੇ ਸੀ। ਆਪਾਂ ਵੀ ਉਦੋਂ ਟੂਰਿਸਟ ਵੀਜ਼ੇ ਤੇ ਆਏ ਹਾਂ। ਵਰਕ ਪਰਮਿਟ ਲਈ ਵੀਰੇ ਤੁਹਾਨੂੰ ਕੋਈ ਵਧੀਆ ਏਜੰਟ ਲੱਭਣਾ ਪੈਣਾ ਤੇ ਬੜੇ ਲੱਭ ਜਾਣਗੇ ਵੀਰੇ ਇੰਡੀਆ, ਚਲੋ ਹੈਗੇ ਵੀ ਆ, ਠੀਕ ਹੈ, ਪਰ ਮੇਰਾ ਵੀਰ ਧਿਆਨ ਨਾਲ, ਠੀਕ ਹੈ, ਸੋਚ ਸਮਝ ਕੇ, ਥੋੜ੍ਹਾ ਪਰਖ ਕੇ, ਠੀਕ ਹੈ। ਜੇ ਤੁਹਾਡਾ ਕੋਈ ਰਿਸ਼ਤੇਦਾਰ, ਯਾਰ ਦੋਸਤ, ਕੋਈ ਭੈਣ ਭਰਾ ਬਾਹਰ ਬੈਠਾ, ਠੀਕ ਹੈ, ਜੇ ਮਤਲਬ ਕਿ ਮਲੇਸ਼ੀਆ ਚ ਆਉਣਾ ਚਾਹੁੰਦੇ, ਕੋਸ਼ਿਸ਼ ਕਰੋ ਜੇ ਤੁਹਾਡਾ ਕੋਈ ਯਾਰ ਦੋਸਤ, ਕੋਈ ਭੈਣ ਭਰਾ ਹੈਗਾ ਮਲੇਸ਼ੀਆ, ਠੀਕ ਹੈ, ਉਹ ਤੋਂ ਯਾਨੀ ਕਿ ਮਾੜਾ ਮੋਟਾ ਚੈੱਕ ਕਰਾ ਕੇ, ਉਹਨੂੰ ਪੁੱਛ ਗਿੱਛ ਕੇ ਕਿ ਹਾਂ ਚੈੱਕ ਕਰਿਓ ਸਹੀ ਆ ਕਿ ਨਹੀਂ। ਨਹੀਂ ਤੇ ਭਰਾ ਯਾਨੀ ਕਿ ਟੂਰਿਸਟ ਵੀਜ਼ੇ ਦੇ ਵੀਰੇ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਏਜੰਟ ਲੈਂਦੇ ਪਏ, ਠੀਕ ਹੈ। ਸੋ ਇਹਨਾਂ ਚੀਜ਼ਾਂ ਤੋਂ ਬਚ ਕੇ, ਟੂਰਿਸਟ ਵੀਜ਼ੇ ਤੇ ਭਰਾ ਇੰਨਾ ਨਹੀਂ ਲੱਗਦਾ, ਠੀਕ ਹੈ। ਵੱਧ ਤੋਂ ਵੱਧ ਚਲੋ ਮਤਲਬ ਕਿ ਜੇ ਆਪਾਂ ਖੁਦ ਅਪਲਾਈ ਕਰੀਏ 30-40 ਹਜ਼ਾਰ 'ਚ ਕੰਮ ਹੋ ਜਾਂਦਾ। ਜੇ ਮਤਲਬ ਕਿ ਏਜੰਟ ਰਾਹੀਂ ਵੀ ਕਰਾਈਏ, ਚੱਲ 70 ਵੀ ਲੈ ਲੈਂਦਾ, 80 ਵੀ ਲੈ ਲੈਂਦਾ, ਚਲੋ ਇੱਥੋਂ ਤੱਕ ਵੀ ਜਾਇਜ਼, ਚਲੋ ਉਹਨਾਂ ਵੀਰੇ ਆਪਦਾ ਚਲੋ ਘਰ ਚਲਾਉਣਾ, ਚਲੋ ਉਹ ਚੀਜ਼ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਠੀਕ ਹੈ। ਪਰ ਮਤਲਬ ਕਿ ਲੱਖ ਲੱਖ, ਡੇਢ ਡੇਢ ਲੱਖ, 2-2 ਲੱਖ ਰੁਪਈਆ ਭਾਜੀ, ਠੀਕ ਹੈ, 2 ਲੱਖ ਤੇ ਵੀਰੇ ਮਲੇਸ਼ੀਆ ਦਾ ਵਰਕ ਪਰਮਿਟ ਮਿਲ ਜਾਂਦਾ, ਠੀਕ ਹੈ। ਇੰਨਾ ਵੀਰੇ ਟੂਰਿਸਟ ਵੀਜ਼ਾ ਦਿੰਦੇ ਪਏ, ਠੀਕ ਹੈ। ਬਾਅਦ 'ਚ ਇੱਥੇ ਆ ਕੇ ਵਿਚਾਰੇ ਫਸ ਜਾਂਦੇ, ਦੋ ਨੰਬਰ 'ਚ ਹੋ ਜਾਂਦੇ, ਨਾ ਹੁਣ ਕਿਸੇ ਨੂੰ ਦੱਸਣ ਜੋਗੇ, ਠੀਕ। ਜੇ ਵਾਪਸ ਜਾਂਦੇ, ਜਿਹੜੇ ਹੁਣ ਪੈਸੇ ਲਾ ਕੇ ਆਏ, ਉਹ ਵੀ ਨਹੀਂ ਭਰਾ ਹੁਣ ਕਰਜ਼ਾ ਕਿੱਦਾਂ ਲਾਹੁਣਗੇ? ਕਰਜ਼ਾ ਤੁਹਾਨੂੰ ਪਤਾ ਮਤਲਬ ਕਿ ਇੱਧਰੋਂ ਉੱਧਰੋਂ ਫੜ ਫੁੜ ਕੇ ਆਈਦਾ, ਠੀਕ ਹੈ, ਮਲੇਸ਼ੀਆ। ਜੇ ਮਤਲਬ ਕਿ ਕਿਸੇ ਬੰਦੇ ਕੋਲ ਵਾਹਵਾ ਪੈਸੇ ਹੋਣ ਤੇ ਉਹ ਭਰਾ ਕੋਈ ਵੱਡੀ ਕੰਟਰੀ ਜਾਊਗਾ, ਸਹੀ ਗੱਲ ਕਿ ਨਹੀਂ? ਜੇ ਭਰਾ ਇੱਥੇ ਨਾ ਹੋਣ, ਕਿਸੇ ਨੂੰ ਕੰਪਲੇਨ ਨਹੀਂ ਕਰ ਸਕਦੇ, ਕਿਉਂਕਿ ਆਪਾਂ ਦੋ ਨੰਬਰ 'ਚ ਹੋ ਗਏ, ਪੁਲਿਸ ਕੋਲ ਜਾਵਾਂਗੇ, ਪੁਲਿਸ ਨੇ ਸਭ ਤੋਂ ਪਹਿਲਾਂ ਆਪਾਂ ਨੂੰ ਫੜਨਾ, ਉਹ ਬੰਦੇ ਤੇ ਕਾਰਵਾਈ ਪਤਾ ਨਹੀਂ ਹੋਣੀ ਕਿ ਨਹੀਂ ਹੋਣੀ। ਸੋ ਵੀਰੇ ਆਪਾਂ ਪਹਿਲਾਂ ਵੀ ਦੱਸਿਆ, ਅੱਜ ਵੀ ਦੱਸਾਂਗੇ, ਹਰ ਵਾਰੀ ਕਹੀਦਾ ਕਿ ਵੀਰੇ ਸੋਚ ਸਮਝ ਕੇ, ਠੀਕ ਹੈ, ਆਪਾਂ ਸਲਾਹ ਦੇਵਾਂਗੇ ਦੋ ਨੰਬਰ 'ਚ ਨਾ ਆਓ। ਚਲੋ ਨਹੀਂ ਤੁਹਾਡਾ ਸੂਤਰ ਆਉਂਦਾ ਪਿਆ, ਨਹੀਂ ਗੁੰਜਾਇਸ਼ ਹੈਗੀ, ਜੇ ਆਉਣਾ ਵੀ ਆ ਵੀਰੇ 70-80 ਹਜ਼ਾਰ ਰੁਪਈਏ ਤੋਂ ਵੱਧ ਨਹੀਂ ਲੱਗਦਾ, ਠੀਕ ਹੈ। ਸੋ ਇੰਨੇ ਪੈਸੇ ਨਹੀਂ ਲੱਗਦੇ ਤੇ ਬਾਅਦ 'ਚ ਇੱਥੇ ਆ ਕੇ ਮੇਰਾ ਵੀਰੇ ਦਿਲ ਟੁੱਟਦਾ, ਠੀਕ ਹੈ, ਜੋ ਪਤਾ ਲੱਗਦਾ ਨਾ ਕਿ ਆਪਾਂ ਇੱਦਾਂ ਫਸ ਗਏ ਆਂ। ਸੋ ਸੋਚ ਸਮਝ ਕੇ ਭਰਾ।